Firozpur ਦੇ ਕਸਬਾ ਗੁਰੂ ਹਰਸਹਾਇ ਦੇ ਆਮ ਆਦਮੀ ਪਾਰਟੀ ਵਿਧਾਇਕ ਫੌਜਾ ਸਿੰਘ ਸਰਾਰੀ ਦੀ ਜਿਹੜੀ ਹੈ ਦੀਆਂ ਇੱਕ ਵਾਰ ਫਿਰ ਤੋਂ ਮੁਸ਼ਕਿਲਾਂ ਵਧਾ ਦਿੱਤੀਆਂ ਗਈਆਂ ਨੇ। ਦੱਸਦੇ ਕਿ ਉਹਨਾਂ ਉੱਪਰ ਭ੍ਰਸ਼ਟਾਚਾਰ ਦੇ ਗੰਭੀਰ ਦੋਸ਼ ਲੱਗੇ ਨੇ ਅਤੇ ਦੋਸ਼ ਲਗਾਉਣ ਵਾਲਾ ਕੋਈ ਹੋਰ ਨਹੀਂ, ਖੁਦ ਆਮ ਆਦਮੀ ਪਾਰਟੀ ਦਾ ਹੀ ਸਾਬਕਾ ਅਹੁਦੇਦਾਰ ਦੀਪਕ ਸ਼ਰਮਾ ਹੈ, ਜਿਸ ਤੇ ਇੱਕ ਤੋਂ ਬਾਅਦ ਇੱਕ ਵਿਧਾਇਕ ਦੇ ਖਿਲਾਫ ਭ੍ਰਸ਼ਟਾਚਾਰ ਦੇ ਗੰਭੀਰ ਇਲਜ਼ਾਮ ਲਗਾਏ ਨੇ। ਜ਼ਿਕਰਯੋਗ ਇਹ ਵੀ ਹੈ ਕਿ ਫੌਜਾ ਸਿੰਘ ਸਰਾਰੀ ਜਿਹੜਾ ਹੈ ਉਹਨਾਂ ਦੇ ਵੱਲੋਂ ਪਹਿਲਾਂ ਤੋਂ ਹੀ ਕਥਿਤ ਭ੍ਰਸ਼ਟਾਚਾਰ ਦੇ ਵੱਲੋਂ ਦੇ ਚਲਦੇ ਇੱਕ ਆਡੀਓ ਵਾਇਰਲ ਹੋਈ ਸੀ ਅਤੇ ਇਸ ਵਾਰ ਫਿਰ ਫੌਜਾ ਸਿੰਘ ਸਰਾਰੀ ਤੇ ਭ੍ਰਸ਼ਟਾਚਾਰ ਦੇ ਦੋਸ਼ ਲੱਗੇ ਨੇ। ਮਾਮਲਾ ਸਰਕਾਰ ਅਤੇ ਵਿਜੀਲੈਂਸ ਵਿਭਾਗ ਪੰਜਾਬ ਦੇ ਕੋਲ ਪਹੁੰਚਿਆ ਹੈ। ਉੱਥੇ ਸ਼ਿਕਾਇਤਕਰਤਾ ਨੇ ਇਸ ਦੀ ਸ਼ਿਕਾਇਤ ਦਿੱਤੀ ਹੈ।
ਸਰਾਰੀ ਸਾਹਿਬ, ਅੱਜ ਦੀਪਕ ਸ਼ਰਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ। ਵੱਡੇ ਆਰੋਪ ਜਿਹੜੇ ਆ ਉਹ ਜਸ਼ਨ ਅਹ, ਸਰਪੰਚ ਨੂੰ ਲੈ ਕੇ ਲਗਾਏ ਗਏ ਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਪਹਿਲੀ ਗੱਲ ਤੇ ਕਿ ਜਿਹੜਾ ਜਿਹਦਾ ਤੁਸੀਂ ਨਾਂ ਲਿਆ, ਉਹ ਮੇਰਾ ਕੋਈ ਬੌਸ ਨਹੀਂ ਹੈ, ਉਹਨੂੰ ਜਵਾਬ ਦੇਣਾ ਨਹੀਂ ਹੈ। ਤੁਸੀਂ ਪ੍ਰੈਸ ਕਲੱਬ ਵਾਲੇ ਹੋ, ਤੁਸੀਂ ਜਿਹੜੀ ਗੱਲ ਵੀ ਪੁੱਛੋਗੇ ਮੈਂ ਅਹ, ਜਵਾਬ ਦਿਆਂ ਔਰ ਦੱਸਾਂਗਾ ਵੀ। ਜਸ਼ਨ ਦੀ ਮੌਤ ਤੇ ਕਾਫੀ ਲੋਕਾਂ ਨੇ ਸਿਆਸਤ ਕੀਤੀ ਹੈ ਔਰ ਉਹ ਸ਼ਰੀਫ ਪਰਿਵਾਰ ਸੀ, ਉਹ ਕਈ ਵਾਰੀ ਇਨਸਾਨ ਮਿਸਗਾਈਡ ਹੋ ਜਾਂਦਾ। ਮੇਰੇ ਹਲਕੇ ਦਾ ਮੇਰਾ ਆਪਣਾ ਬੱਚਾ ਵਰਗਾ ਨੌਜਵਾਨ ਸੀ, ਮੈਂ ਉਦੋਂ ਵੀ ਨਾਲ ਸੀ, ਅੱਜ ਵੀ ਉਹਨਾਂ ਦੀ ਜਿਹੜੀ ਹਰ ਸੰਭਵ ਮਦਦ ਕਰਨ ਵਾਸਤੇ ਤਿਆਰ ਹਾਂ। ਉਹਨਾਂ ਨਾਲ ਮੈਨੂੰ ਹਮਦਰਦੀ ਹੈ, ਉਹ ਮੇਰੇ ਆਪਣੇ ਨੇ।
ਇੱਕ ਹੋਰ ਵੱਡੇ ਆਰੋਪ ਲੱਗੇ ਨੇ ਕਿ ਫੌਜਾ ਸਿੰਘ ਸਰਾਰੀ ਵੱਲੋਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਫਾਰਮ ਭਰਿਆ ਗਿਆ ਸੀ ਛੱਬੀ ਦੇ ਵਿੱਚ, ਉਦੋਂ ਉਹਦੇ ਪ੍ਰਾਪਰਟੀ ਸ਼ੋਅ ਕੀਤੀ ਗਈ ਸੀਗੀ, ਉਦੋਂ ਇੰਨੇ ਕਰੋੜ ਸੀਗੀ, ਪਰ ਅੱਜ ਉਹਨਾਂ ਦੀ ਉਹਨਾਂ ਦੇ ਆਰੋਪ ਹੈ ਭ੍ਰਿਸ਼ਟਾਚਾਰੀ ਦੇ ਨਾਤੇ ਆਮਦਨ ਤੋਂ ਵੱਧ
ਆਮਦਨ ਤੋਂ ਵੱਧ ਪ੍ਰਾਪਰਟੀ ਦੇ
ਉਹਨਾਂ
ਪ੍ਰਾਪਰਟੀ,
ਐਲੀਗੇਸ਼ਨ ਤੁਹਾਡੇ।
ਉਹਨਾਂ ਦਾ ਕਹਿਣਾ ਕਿ ਪੰਜਾਹ ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਬਣਾਈ ਗਈ ਹੈ।
ਇਹ ਸਰਾਸਰ ਗਲਤ ਹੈ। ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਦਸ ਕੁ ਕਿੱਲੇ ਜ਼ਮੀਨ ਸੀ ਤੇ ਇੱਕ ਮੇਰਾ ਘਰ ਸੀ ਬਠਿੰਡਾ, ਉਹ ਸਾਰਾ ਜੋੜ ਤੋੜ ਲਾ ਕੇ ਅਹ, ਸ਼ਾਇਦ ਚਾਰ ਜਾਂ ਸਾਢੇ ਚਾਰ, ਪੱਕਾ ਨਹੀਂ ਯਾਦ ਮੈਨੂੰ, ਉਹ ਮੇਰੇ ਕੋਲੇ ਫਾਰਮ ਪਏ ਨੇ, ਉਹ ਵੀ ਦਿਖਾ ਦਿਆਂਗੇ। ਪਰ ਉਹ ਦਸ ਕਿੱਲੇ ਜ਼ਮੀਨ ਹੈ, ਵੀਹ ਲੱਖ ਨੂੰ ਕਿੱਲਾ ਲਾ ਲਈ, ਉਸ ਵੇਲੇ ਵੀਹ ਕੁ ਲੱਖ ਸੀ ਤੇ ਫਿਰ ਦਸ ਦਾ ਵੀਹ, ਉਹ ਕਿੰਨੀ ਕੁ ਬਣਦੀ, ਇੱਕ ਘਰ ਸੀਗਾ, ਕੁਛ ਥੋੜਾ ਬੜਾ ਸੋਨਾ ਉਹ।
ਕਿਉਂਕਿ ਉਹਨਾਂ ਵੱਲੋਂ ਫੋਟੋਜ਼ ਵੀ ਅਹ, ਜਾਰੀ ਕੀਤੇ ਗਏ ਆ ਕਿ ਜਿਹੜੀਆਂ ਗੱਡੀਆਂ ਤੁਸੀਂ ਲੈਣੀਆਂ, ਬੁਲਟ ਲਏ ਆ ਜਾਂ ਹਥਿਆਰ ਲਏ ਆ।
ਤਿੰਨ ਤਿੰਨ ਕੋਠੀਆਂ।
ਜਿਹੜਾ ਬੁਲਟ ਲਿਆ ਮੇਰਾ ਸ਼ੌਂਕ ਸੀ, ਉਹ ਮੈਂ ਆਪਣੀ ਜਿਹੜੀ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ, ਜਿਹਦੇ ਚੋਂ ਮੈਨੂੰ ਅੜਤਾਲੀ ਮੇਰੇ ਖਾਤੇ 'ਚ ਆਉਂਦਾ ਤੇ ਬਾਕੀ ਚਾਰ ਕੁ ਕੰਪਿਊਟ ਪੈਨਸ਼ਨ ਕੱਟੀ ਜਾਂਦੀ, ਉਹ ਮੈਂ ਆਪਣੀ ਪੈਨਸ਼ਨ ਚੋਂ ਲਿਆ ਬੁਲਟ। ਜਿਹੜੀ ਸਕਾਰਪੀਓ ਗੱਡੀ, ਉਹ ਮੇਰਾ ਇੱਕ ਬਠਿੰਡੇ ਪਲਾਟ ਵੇਚਿਆ ਸੀ ਤੇ ਉਹਦੀ ਚੌਵੀ ਲੱਖ ਰੁਪਏ ਸਿੱਧਾ ਮਿਊਚੁਅਲ ਫੰਡ ਸੀ ਮੇਰੇ, ਤੇ ਉਹ ਉਧਰੋਂ ਪਾ ਕੇ ਤੇ ਮੈਂ ਗੱਡੀ ਨਗਦਾਂ ਦੀ ਲਈ ਸਕਾਰਪੀਓ। ਉਸ ਤੋਂ ਇਲਾਵਾ ਜਿਹੜੀ ਕੋਠੀਆਂ ਕੋਠੀਆਂ ਵਾਲੀ ਗੱਲ ਗਲਤ ਹੈ। ਇੱਥੇ ਜਿਹੜਾ ਬਠ- ਅਹ ਫਿਰੋਜ਼ਪੁਰ ਚ ਘਰ ਹੈ, ਉਹ ਮੇਰੀ ਬੇਟੀ ਟੀਚਰ ਹੈ ਔਰ ਜਵਾਈ ਮੇਰਾ ਪੁਲਿਸ ਚ ਹੈ, ਤੋਂ ਮੈਂ ਗਨਮੈਨ।